ਗਉੜੀ ਮਹੱਲਾ ਨੌਵਾਂ। ਸਾਧੋ ਰਚਨਾ RAM ਬਨਾਈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਰਹਾਉ। ਹੇ ਸੰਤ ਜਨੋ, ਪ੍ਰਮਾਤਮਾ ਨੇ ਸਾਰੀ ਹੀ ਅਚਰਜ ਰਚਨਾ ਰਚ ਦਿੱਤੀ ਹੈ ਕਿ ਇੱਕ ਮਨੁੱਖ ਤਾਂ ਮਰਦਾ ਹੈ, ਪਰ ਦੂਜਾ ਮਨੁੱਖ ਉਸ ਨੂੰ ਮਰਦਿਆਂ ਵੇਖ ਕੇ ਵੀ ਆਪਣੇ ਆਪ ਨੂੰ ਸਦਾ ਟਿਕਾਣੇ ਵਾਲਾ ਸਮਝਦਾ ਹੈ। ਇਹ ਇੱਕ ਅਚਰਜ ਤਮਾਸ਼ਾ ਹੈ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਵਿਸਰਾਈ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਹੇ ਸੰਤ ਜਨੋ, ਮਨੁੱਖ ਕਾਮ ਤੇ ਕ੍ਰੋਧ ਦੇ ਮੋਹ ਦੇ ਕਾਬੂ ਵਿੱਚ ਆਇਆ ਰਹਿੰਦਾ ਹੈ ਤੇ ਪ੍ਰਮਾਤਮਾ ਦੀ ਹਸਤੀ ਨੂੰ ਭੁਲਾਈ ਰੱਖਦਾ ਹੈ। ਇਹ ਸਰੀਰ ਸਦਾ ਨਾਲ ਰਹਿਣ ਵਾਲਾ ਨਹੀਂ ਹੈ, ਪਰ ਮਨੁੱਖ ਇਸ ਨੂੰ ਸਦਾ ਕਾਇਮ ਰਹਿਣ ਵਾਲਾ ਸਮਝਦਾ ਹੈ। ਜਿਵੇਂ ਰਾਤ ਵੇਲੇ ਸੁੱਤਿਆਂ ਜਿਹੜਾ ਸੁਪਨਾ ਆਉਂਦਾ ਹੈ, ਮਨੁੱਖ ਨੀਂਦਰ ਦੀ ਹਾਲਤ ਵਿੱਚ ਉਸ ਸੁਪਨੇ ਨੂੰ ਅਸਲੀ ਵਾਪਰ ਰਹੀ ਗੱਲ ਸਮਝਦਾ ਹੈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਇਹਦਾ ਪਾਠ ਵੇਖੋ, ਬਾਦਰ ਹੋਣਾ, ਜੇ ਗਲਤੀ ਨਾਲ ਬਾਂਦਰ ਹੋ ਗਿਆ ਤਾਂ ਕੀ ਅਰਥ ਬਣਨਗੇ ਇਹਦੇ। ਹੇ ਸੰਤ ਜਨੋ, ਜਿਵੇਂ ਬੱਦਲ ਦੀ ਛਾਂ ਸਦਾ ਇੱਕ ਥਾਂ ਟਿਕੀ ਨਹੀਂ ਰਹਿੰਦੀ, ਤਿਵੇਂ ਜੋ ਕੁਝ ਜਗਤ ਵਿੱਚ ਦਿਸ ਰਿਹਾ ਹੈ, ਇਹ ਸਭ ਕੁਝ ਇੱਥੇ ਸਦਾ ਪਰਛਾਵੇਂ ਦੇ ਵਾਂਗ, ਬੱਦਲ ਦੀ ਛਾਂ ਵਾਂਗ ਟਿਕਿਆ ਭਾਈ ਨਹੀਂ ਰਹਿਣਾ। ਇਹ ਤਾਂ ਇੱਕ ਦਿਨ ਖਤਮ ਹੋ ਜਾਣਾ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ RAM ਸ਼ਰਨਾਈ। ਹੇ ਦਾਸ ਨਾਨਕ, ਜਿਸ ਮਨੁੱਖ ਨੇ ਜਗਤ ਨੂੰ ਨਾਸ਼ਵੰਤ ਸਮਝ ਲਿਆ ਹੈ, ਉਹ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਸ਼ਰਨ ਪਿਆ ਰਹਿੰਦਾ ਹੈ, ਸਦਾ ਹੀ ਗੁਰੂ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ ਹੈ। ਗਉੜੀ ਮਹਲਾ ਨੌਵਾਂ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਰਹਾਉ। ਮਨੁੱਖ ਨੂੰ ਪ੍ਰਮਾਤਮਾ ਦੀ ਸਿਫਤ ਸਲਾਹ ਆਪਣੇ ਮਨ ਵਿੱਚ ਵਸਾਉਣੀ ਨਹੀਂ ਆਉਂਦੀ, ਚੰਗੀ ਨਹੀਂ ਲੱਗਦੀ, ਤੇ ਦਿਨ ਰਾਤ ਇਹ ਮਾਇਆ ਵਿੱਚ ਮਗਨ ਰਹਿੰਦਾ ਹੈ ਤੇ ਮੋਹ ਮਸਤ ਵਿੱਚ ਮਸਤਿਆ ਹੋਇਆ ਮਨੁੱਖ ਪ੍ਰਮਾਤਮਾ ਦੀ ਗੱਲ ਨੂੰ ਜਾਂ ਇਹਨੂੰ ਕਿਵੇਂ ਸਮਝੇ ਵੀ ਇਹ ਇੱਥੇ ਸਦਾ ਰਹਿਣ ਵਾਲਾ ਕੁਛ ਨਹੀਂ ਹੈ।
ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਮਾਇਆ ਦੇ ਮੋਹ ਵਿੱਚ ਮਸਤ ਰਹਿਣ ਵਾਲਾ ਮਨੁੱਖ ਪੁੱਤਰ, ਮਿੱਤਰ, ਮਾਇਆ ਆਦਿਕ ਦੀ ਅਪਣੱਤ ਨਾਲ ਬੱਝਾ ਰਹਿੰਦਾ ਹੈ ਤੇ ਇਸ ਤਰ੍ਹਾਂ ਆਪਣੇ ਆਪ ਨੂੰ ਮੋਹ ਦੇ ਬੰਧਨ ਵਿੱਚ ਬੰਨ੍ਹੀ ਰੱਖਦਾ ਹੈ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ ਦੇਖ ਤਾਸ ਉਠ ਧਾਵੈ। ਮਾਇਆ ਗਰਸਿਆ ਮਨੁੱਖ ਇਹ ਨਹੀਂ ਸਮਝਦਾ ਕਿ ਜਗਤ ਤਾਂ ਠੱਗ ਨੀਰੇ ਵਾਂਗ ਠੱਗੀ ਹੀ ਠੱਗੀ ਹੈ। ਜਿਵੇਂ ਹਰਨ ਠੱਗ ਨੀਰੇ ਨੂੰ ਵੇਖ ਕੇ ਉਸ ਵੱਲ ਦੌੜਦਾ ਤੇ ਭਟਕ ਭਟਕ ਕੇ ਮਰਦਾ ਹੈ, ਤਿਵੇਂ ਮਨੁੱਖ ਇਸ ਜਗਤ ਨੂੰ ਵੇਖ ਕੇ ਇਸ ਵੱਲ ਸਦਾ ਦੌੜਦਾ ਰਹਿੰਦਾ ਹੈ ਤੇ ਆਤਮਿਕ ਮੌਤ ਸਹੇੜਦਾ ਹੈ। ਮੁਕਤ ਭੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਹਿ ਬਿਸਰਾਵੈ। ਮੂਰਖ ਮਨੁੱਖ ਉਸ ਮਾਲਕ ਪ੍ਰਭੂ ਨੂੰ ਭੁਲਾਈ ਰੱਖਦਾ ਹੈ ਜਿਹੜਾ ਦੁਨੀਆ ਦੇ ਭੋਗਾਂ ਤੇ ਸੁੱਖਾਂ ਦਾ ਵੀ ਮਾਲਕ ਹੈ ਤੇ ਜਿਹੜਾ ਮੋਖ ਦੀ ਦੇਣ ਵਾਲਾ ਹੈ, ਮੁਕਤੀ ਦੇਣ ਵਾਲਾ ਹੈ। ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ। ਹੇ ਦਾਸ ਨਾਨਕ, ਕਰੋੜਾਂ ਵਿੱਚੋਂ ਕੋਈ ਵਿਰਲਾ ਮਨੁੱਖ ਹੁੰਦਾ ਹੈ ਜਿਹੜਾ ਜਗਤ ਦੀ ਠੱਗ ਨੀਰ ਦੇ ਮੋਹ ਤੋਂ ਬਚ ਕੇ ਪਰਮਾਤਮਾ ਦੀ ਭਗਤੀ ਪ੍ਰਾਪਤ ਕਰਦਾ ਹੈ। ਗੌੜੀ ਮਹਲਾ ਨੌਵਾਂ। ਸਾਧੋ ਇਹ ਮਨ ਗਹਿਓ ਨ ਜਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ ਯਾ ਥਿਰ ਨ ਰਹਾਈ। ਰਹਾਉ। ਕਿਉਂਕਿ ਇਹ ਮਨ ਸਦਾ ਅਨੇਕਾਂ ਹਾਵ ਭਾਵ ਕਰਨ ਵਾਲੀ ਤ੍ਰਿਸ਼ਨਾ ਨਾਲ ਵਸਦਾ ਰਹਿੰਦਾ ਹੈ, ਇਸ ਵਾਸਤੇ ਇਹ ਕਦੇ ਟਿਕ ਕੇ ਨਹੀਂ ਰਹਿੰਦਾ, ਕਦੇ ਟਿਕ ਕੇ ਨਹੀਂ ਬਹਿੰਦਾ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਜਿਹ ਸੁਧ ਸਭ ਬਿਸਰਾਈ। ਹੇ ਸੰਤ ਜਨੋ, ਵਸ ਵਿੱਚ ਨਾ ਆ ਸਕਣ ਵਾਲਾ ਕ੍ਰੋਧ ਵੀ ਇਸ ਹਿਰਦੇ ਵਿੱਚ ਹੀ ਵਸਦਾ ਹੈ, ਜਿਸ ਨੇ ਮਨੁੱਖ ਨੂੰ ਭਲੇ ਪਾਸੇ ਦੀ ਸਾਰੀ ਹੋਸ਼ ਭੁਲਾ ਦਿੱਤੀ ਹੈ। ਰਤਨ ਤਿਆਗ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨ ਬਸਾਈ। ਕ੍ਰੋਧ ਦੇ ਹਰੇਕ ਮਨੁੱਖ ਦਾ ਸ੍ਰੇਸ਼ਟ ਗਿਆਨ ਚੁਰਾ ਲਿਆ ਹੈ, ਉਸ ਨਾਲ ਕਿਸੇ ਦੀ ਕੋਈ ਪੇਸ਼ ਨਹੀਂ ਜਾਂਦੀ। ਜੋਗੀ ਜਤਨ ਕਰਤ ਸਭ ਹਾਰੇ, ਗੁਨੀ ਰਹੇ ਗੁਣ ਗਾਈ। ਸਾਰੇ ਜੋਗੀ ਇਹੋ ਜਿਹੇ ਯਤਨ ਕਰ ਕਰਕੇ ਹਾਰ ਗਏ, ਥੱਕ ਗਏ। ਜੋਗ ਸਾਧਨਾ ਵਿੱਦਿਆ ਮਨ ਨੂੰ ਕੋਈ ਵੀ ਵਸ ਵਿੱਚ ਲਿਆਉਣ ਦੇ ਸਮਰੱਥ ਨਹੀਂ ਹੈ। ਇਹ ਕੋਈ ਤਰੀਕਾ ਨਹੀਂ ਹੈ ਜਿਸ ਨਾਲ ਪ੍ਰਮਾਤਮਾ ਨੂੰ ਵਸ ਕੀਤਾ ਜਾ ਸਕੇ।
ਜਨ ਨਾਨਕ ਹਰ ਭੈ ਦਿਆਲਾ, ਤਉ ਸਭ ਬਿਧ ਬਨ ਆਈ। ਹੇ ਦਾਸ ਨਾਨਕ, ਜਦੋਂ ਪ੍ਰਭੂ ਜੀ ਦਇਆਵਾਨ ਹੁੰਦੇ ਹਨ ਤਾਂ ਇਸ ਮਨ ਨੂੰ ਕਾਬੂ ਵਿੱਚ ਰੱਖਣ ਦੇ ਸਾਰੇ ਢੋ ਢੁੱਕ ਪੈਂਦੇ ਹਨ, ਸਾਰੇ ਯਤਨ ਲੱਭ ਜਾਂਦੇ ਹਨ। ਗੌੜੀ ਮਹਲਾ ਨੌਵਾਂ, ਸਾਧੋ ਗੋਬਿੰਦ ਕੇ ਗੁਣ ਗਾਵੋ। ਹੇ ਸੰਤ ਜਨੋ, ਸਦਾ ਗੋਬਿੰਦ ਦੇ ਗੁਣ ਗਾਉਂਦੇ ਰਿਹਾ ਕਰੋ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਉ। ਇਹ ਬੜਾ ਕੀਮਤੀ ਮਨੁੱਖਾ ਜਨਮ ਮਿਲਿਆ ਹੈ, ਇਸ ਨੂੰ ਅਜਾਈਂ ਕਿਉਂ ਗਵਾਉਂਦੇ ਹੋ? ਪਤਿਤ ਪੁਨੀਤ ਦੀਨ ਬੰਦ, ਹਰ ਸ਼ਰਨ ਤਾਹਿ ਤੁਮ ਆਵੋ। ਹੇ ਸੰਤ ਜਨੋ, ਪ੍ਰਮਾਤਮਾ ਉਹਨਾਂ ਬੰਦਿਆਂ ਨੂੰ ਹੀ ਪਵਿੱਤਰ ਕਰਨ ਵਾਲਾ ਹੈ ਜਿਹੜੇ ਵਿਕਾਰਾਂ ਵਿੱਚ ਡਿੱਗੇ ਹੋਏ ਹੁੰਦੇ ਹਨ। ਉਹ ਹਰੀ ਗਰੀਬਾਂ ਦਾ ਸਹਾਈ ਹੈ, ਤੁਸੀਂ ਵੀ ਉਸੇ ਦੀ ਸ਼ਰਨ ਪਓ। ਗੱਜ ਕੋ ਤਰਾਸ ਮਿਟਿਓ ਜਿਹ ਸਿਮਰਤ, ਤੁਮ ਕਾਹੇ ਬਿਸਰਾਵੋ। ਜਿਸ ਦਾ ਸਿਮਰਨ ਕਰਕੇ ਹਾਥੀ ਦਾ ਡਰ ਮਿਟ ਗਿਆ ਸੀ, ਤੁਸੀਂ ਉਸ ਨੂੰ ਕਿਉਂ ਭੁਲਾ ਰਹੇ ਹੋ? ਤਾਜੈ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ। ਹੇ ਸੰਤ ਜਨੋ, ਹੰਕਾਰ ਦੂਰ ਕਰਕੇ ਅਤੇ ਮਾਇਆ ਦੇ ਮੋਹ ਦੂਰ ਕਰਕੇ ਆਪਣਾ ਚਿੱਤ ਪ੍ਰਮਾਤਮਾ ਦੇ ਭਜਨ ਵਿੱਚ ਜੋੜੀ ਰੱਖੋ। ਨਾਨਕ ਕਹਤ ਮੁਕਤ ਪੰਥ, ਇਹ ਗੁਰਮੁਖ ਹੋਏ ਤੁਮ ਪਾਵੋ। ਨਾਨਕ ਆਖਦਾ ਹੈ, ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰਨ ਦਾ ਇਹੀ ਰਸਤਾ ਹੈ, ਪਰ ਗੁਰੂ ਦੀ ਸ਼ਰਨ ਪੈ ਕੇ ਹੀ ਤੁਸੀਂ ਇਹ ਰਸਤਾ ਲੱਭ ਸਕੋਗੇ। ਗੌੜੀ ਮਹਲਾ ਨੌਵਾਂ, ਕੋ ਮਾਈ ਭੁੱਲਿਓ ਮਨ ਸਮਝਾਵੈ। ਹੇ ਮੇਰੀ ਮਾਂ, ਕੋਈ ਮੇਰਾ ਵਿਸ਼ੇ ਵਿਕਾਰਾਂ ਵਿੱਚ ਭੁੱਲਿਆ ਹੋਇਆ, ਬੁਰਾਈਆਂ 'ਚ ਬੁਰੀ ਤਰ੍ਹਾਂ ਨਾਲ ਫਸਿਆ ਹੋਇਆ ਮਨ, ਕੋਈ ਇਹਨੂੰ ਸਮਝਾ ਦੇਵੇ, ਕੋਈ ਅਸਲ ਗੱਲ ਇਹਦੇ ਖਾਨੇ ਵਿੱਚ ਪਾ ਦੇਵੇ। ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨ ਹਰ ਗੁਣ ਗਾਵੈ। ਰਹਾਉ। ਇਹ ਭੁੱਲਿਆ ਮਨ ਵੇਦ ਪੁਰਾਣ ਆਦਿਕ ਧਰਮ ਪੁਸਤਕਾਂ, ਸੰਤ ਜਨਾਂ ਦੇ ਉਪਦੇਸ਼ ਸੁਣ ਕੇ ਸਦਾ ਉਸ ਰੱਬ ਦੇ ਰੰਗ ਰਤਾ ਭਰ ਸਮੇਂ ਲਈ ਵੀ ਪ੍ਰਮਾਤਮਾ ਦੇ ਗੁਣ ਨਹੀਂ ਗਾਉਂਦਾ, ਜੋ ਕਿ ਇਹਨੂੰ ਰੱਬੀ ਰਾਹ ਨਾਲੋਂ ਦੂਰ ਲੈ ਜਾਂਦੇ ਹਨ, ਤੋੜ ਦਿੰਦੇ ਹਨ।
ਦੁਰਲਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਸਿਰਾਵੈ। ਹੇ ਮੇਰੀ ਮਾਂ, ਇਹ ਮਨ ਅਜਿਹਾ ਕੁਰਾਹੇ ਪਿਆ ਹੋਇਆ ਹੈ ਕਿ ਬੜੀ ਮੁਸ਼ਕਲ ਨਾਲ ਮਿਲ ਸਕਣ ਵਾਲਾ ਮਨੁੱਖਾ ਸਰੀਰ ਪ੍ਰਾਪਤ ਕਰਕੇ ਵੀ ਇਸ ਜਨਮ ਨੂੰ ਵਿਅਰਥ ਗੁਜ਼ਾਰ ਰਿਹਾ ਹੈ। ਮਾਇਆ ਮੋਹ ਮਹਾ ਸੰਕਟ ਬਨ ਤਾਂ ਸਿਉ ਰੁਚ ਉਪਜਾਵੈ। ਹੇ ਮਾਏ, ਸੰਸਾਰ ਜੰਗਲ ਮਾਇਆ ਦੇ ਮੋਹ ਨਾਲ ਨੱਕਾ ਨੱਕ ਭਰਿਆ ਪਿਆ ਹੈ ਤੇ ਮੇਰਾ ਮਨ ਇਸ ਜੰਗਲ ਨਾਲ ਹੀ ਪ੍ਰੇਮ ਬਣਾ ਰਿਹਾ ਹੈ। ਅੰਤਰ ਬਾਹਰ ਸਦਾ ਸੰਗ ਪ੍ਰਭ ਤਾਂ ਸਿਉ ਨੇਹ ਨ ਲਾਵੈ। ਹੇ ਮੇਰੀ ਮਾਂ, ਜਿਹੜਾ ਪ੍ਰਮਾਤਮਾ ਹਰੇਕ ਜੀਵ ਦੇ ਅੰਦਰ ਬਾਹਰ ਹਰ ਵੇਲੇ ਵਸਦਾ ਹੈ, ਇਹ ਮੇਰਾ ਮਨ ਉਸ ਨਾਲ ਪਿਆਰ ਹੀ ਨਹੀਂ ਪਾਉਂਦਾ, ਉਹਦੇ ਨਾਲ ਸਾਂਝ ਹੀ ਨਹੀਂ ਰੱਖਦਾ, ਉਹਦੇ ਨਾਲ ਨੇੜਤਾ ਹੀ ਨਹੀਂ ਰੱਖਦਾ। ਨਾਨਕ ਮੁਕਤ ਤਾਹ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਹੇ ਨਾਨਕ, ਮਾਇਆ ਦੇ ਮੋਹ ਨਾਲ ਭਰਪੂਰ ਸੰਸਾਰ ਜੰਗਲ ਵਿੱਚੋਂ ਖਲਾਸੀ ਤੁਸੀਂ ਉਸੇ ਮਨੁੱਖ ਨੂੰ ਹੀ ਮਿਲੀ ਸਮਝੋ ਜਿਸ ਦੇ ਹਿਰਦੇ ਵਿੱਚ ਪ੍ਰਮਾਤਮਾ ਵਸ ਰਿਹਾ ਹੈ। ਗੌੜੀ ਮਹੱਲਾ ਨੌਵਾਂ। ਸਾਧੋ RAM ਸ਼ਰਨ ਵਿਸ਼ਰਾਮਾ। ਹੇ ਸੰਤ ਜਨੋ, ਪ੍ਰਮਾਤਮਾ ਦੀ ਸ਼ਰਨ ਪਿਆ ਹੀ ਵਿਕਾਰਾਂ ਵਿੱਚ ਭਟਕਣ ਵੱਲੋਂ ਸ਼ਾਂਤੀ ਤੇ ਟਿਕਾ ਮਿਲ ਸਕਦਾ ਹੈ, ਪ੍ਰਾਪਤ ਹੋ ਸਕਦਾ ਹੈ। ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮ ਰਹਾਉ। ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਪੜ੍ਹਨ ਦਾ ਇਹੀ ਲਾਭ ਹੋਣਾ ਚਾਹੀਦਾ ਹੈ ਕਿ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਰਹੇ, ਨਾ ਕਿ ਵੇਦ ਪੁਰਾਣ ਨੂੰ ਸਿਮਰਦਾ ਰਹੇ। ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ, ਫਿਰ ਉਹਦੇ ਪੜ੍ਹੇ ਹੋਏ ਧਰਮ ਗ੍ਰੰਥ ਪ੍ਰਵਾਨ। ਲੋਭ ਮੋਹ ਮਾਇਆ ਮਮਤਾ ਫੁਨ, ਓ ਬਿਖਿਅਨ ਕੀ ਸੇਵਾ। ਹਰਖ ਸੋਗ ਪਰਸੈ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਹੇ ਸੰਤ ਜਨੋ, ਲੋਭ ਮਾਇਆ ਦਾ ਮੋਹ, ਅਪਣੱਤ ਅਤੇ ਵਿਸ਼ਿਆਂ ਦਾ ਸੇਵਨ, ਖੁਸ਼ੀ ਗਮੀ, ਇਹਨਾਂ ਵਿੱਚੋਂ ਕੋਈ ਵੀ ਜਿਸ ਮਨੁੱਖ ਨੂੰ ਛੂਹ ਨਹੀਂ ਸਕਦਾ, ਜਿਸ ਮਨੁੱਖ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦਾ, ਉਹ ਮਨੁੱਖ ਪਰਮਾਤਮਾ ਦਾ ਰੂਪ ਹੈ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ, ਤਿਉ ਕੰਚਨ ਅਰ ਪੈਸਾ।
ਹੇ ਸੰਤ ਜਨੋ, ਮਨੁੱਖ ਪਰਮਾਤਮਾ ਦਾ ਰੂਪ ਹੈ, ਜਿਸ ਨੂੰ ਸੁਰਗ ਅਤੇ ਨਰਕ, ਅੰਮ੍ਰਿਤ ਤੇ ਜ਼ਹਿਰ ਇੱਕੋ ਜਿਹੇ ਜਾਪਦੇ ਹਨ, ਜਿਸ ਨੂੰ ਸੋਨਾ ਅਤੇ ਤਾਂਬਾ ਇੱਕ ਸਮਾਨ ਪ੍ਰਤੀਤ ਹੁੰਦਾ ਹੈ। ਉਸਤਤ ਨਿੰਦਾ ਇਹ ਸਮ ਜਾ ਕੈ ਲੋਭ ਮੋਹ ਫੁਨ ਤੈਸਾ। ਜਿਹਨੂੰ ਉਸਤਤ ਤੇ ਨਿੰਦਾ, ਲੋਭ, ਮੋਹ ਇਹਨਾਂ ਕਿਸੇ ਵੀ ਚੀਜ਼ ਦਾ ਪ੍ਰਭਾਵ ਜਿਸ ਤੇ ਨਹੀਂ ਪੈਂਦਾ, ਉਹ ਰੱਬ ਦਾ ਪਿਆਰਾ ਹੈ। ਦੁੱਖ ਸੁੱਖ ਇਹ ਬਾਂਦੇ ਜਿਹ ਨਾਹਿ ਨਾ, ਤਿਹ ਤੁਮ ਜਾਨੋ ਗਿਆਨੀ। ਹੇ ਸੰਤ ਜਨੋ, ਤੁਸੀਂ ਉਸ ਮਨੁੱਖ ਨੂੰ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਰੱਖਣ ਵਾਲਾ ਸਮਝੋ, ਜਿਸ ਨੂੰ ਨਾ ਕੋਈ ਦੁੱਖ ਨਾ ਕੋਈ ਸੁੱਖ ਆਪਣੇ ਪ੍ਰਭਾਵ ਵਿੱਚ ਲਿਆ ਸਕਦਾ ਹੈ, ਬੰਨ੍ਹ ਸਕਦਾ ਹੈ। ਨਾਨਕ ਮੁਕਤ ਤਾਹਿ ਤੁਮ ਮਾਨੋ, ਇਹ ਬਿਧ ਕੋ ਜੋ, ਇਹ ਬਿਧ ਕੋ ਜੋ ਪ੍ਰਾਨੀ। ਹੇ ਨਾਨਕ, ਲੋਭ ਮੋਹ ਦੁੱਖ ਸੁੱਖ ਆਦਿਕ ਤੋਂ ਖਲਾਸੀ ਉਸ ਮਨੁੱਖ ਨੂੰ ਹੀ ਮਿਲੀ ਮੰਨੋ ਜਿਹੜਾ ਮਨੁੱਖ ਇਸ ਕਿਸਮ ਦੀ ਜੀਵਨ ਜੁਗਤ ਵਾਲਾ ਹੈ। ਗਉੜੀ ਮਹੱਲਾ ਨੌਵਾਂ। ਮਨ ਰੇ ਕਹਾਂ ਪਇਓ ਤੈਂ ਬਉਰਾ, ਅਹਨਿਸ ਔਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੌਰਾ ਰਹਾਉ। ਹੇ ਮੇਰੇ ਮਨ, ਤੂੰ ਕਿੱਥੇ ਲੋਭ ਆਦਿਕ ਵਿੱਚ ਫਸ ਕੇ ਪਾਗਲ ਹੋ ਗਿਆ ਹੈ। ਦਿਨ ਰਾਤ ਉਮਰ ਘਟਦੀ ਹੈ ਰਹਿੰਦੀ ਹੈ, ਪਰ ਮਨੁੱਖ ਇਹ ਗੱਲ ਸਮਝ ਨਹੀਂ ਤੇ ਲੋਭ ਵਿੱਚ ਫਸ ਕੇ ਕਮਜ਼ੋਰ ਆਤਮਿਕ ਜੀਵਨ ਵਾਲਾ ਬਣਦਾ ਜਾਂਦਾ ਹੈ। ਜੋ ਤਨ ਤੈਂ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਜਿਹੜਾ ਤਨ ਤੈਨੂੰ ਆਪਣਾ ਲੱਗਦਾ, ਸਰੀਰ ਤੈਨੂੰ ਆਪਣਾ ਲੱਗਦਾ ਅਤੇ ਪਰਿਵਾਰ, ਘਰ ਬਾਰ, ਸੁੰਦਰ ਪਤਨੀ, ਬੱਚੇ ਤੈਨੂੰ ਇਹ ਸਿਰੇ ਜਿਹੜੇ ਆਪਣੇ ਲੱਗਦੇ ਆ। ਮਹਾਰਾਜ ਕਹਿੰਦੇ ਇਨ ਮੈਂ ਕਛ ਤੇਰੋ ਰੇ ਨਾਹਿ ਨਾ, ਦੇਖੋ ਸੋਚ ਵਿਚਾਰੀ। ਇਹਨਾਂ ਵਿੱਚੋਂ ਤਾਂ ਤੇਰਾ ਕੁਛ ਵੀ ਨਹੀਂ ਹੈ, ਸੋਚ ਕੇ ਵੇਖ, ਵਿਚਾਰ ਕੇ ਵੇਖ। ਜੇ ਤੇਰਾ ਹੁੰਦਾ ਤਾਂ ਤੇਰੇ ਵਡੇਰੇ ਨਾ ਤੇਰੇ ਤੋਂ ਪਹਿਲਾਂ ਲੈ ਜਾਂਦੇ, ਘਰ ਵੀ ਇੱਥੇ ਛੱਡ ਗਏ, ਉਹਨਾਂ ਦੇ ਘਰ 'ਚ ਹੀ ਰਹਿ ਰਿਹਾ ਨਾ, ਤੂੰ ਸਾਰਾ ਕੁਛ ਇੱਥੇ ਹੀ ਛੱਡ ਜਾਂਦੇ ਆ, ਕੁਝ ਵੀ ਉਹ ਨਾਲ ਲੈ ਕੇ ਨਹੀਂ ਗਏ। ਪਰ ਇਹ ਜਾਣਦਾ ਨਹੀਂ। ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਆਪਣਾ ਕੀਮਤੀ ਰਤਨਾਂ ਵਰਗਾ ਜਨਮ ਅਜਾਈਂ ਗਵਾ ਰਿਹਾ ਹੈ, ਭੱਜ ਨੱਠ ਵਿੱਚ ਗਵਾ ਰਿਹਾ ਹੈ, ਪੈਸਿਆਂ ਮਗਰ ਦੌੜ ਰਿਹਾ ਹੈ। ਹੇ ਮੇਰੇ ਮਨ, ਜਿਵੇਂ ਜੁਆਰੀਆ ਜੂਏਬਾਜ਼ੀ ਹਾਰਦਾ ਹੈ, ਤਿਵੇਂ ਤੂੰ ਆਪਣਾ ਕੀਮਤੀ ਮਨੁੱਖਾ ਜਨਮ ਹਾਰ ਰਿਹਾ ਹੈ, ਕਿਉਂਕਿ ਪਰਮਾਤਮਾ ਨਾਲ ਮਿਲਾਪ ਦੀ ਅਵਸਥਾ ਦੀ ਕਦਰ ਨਹੀਂ ਹੈ ਪਾਈ।
ਨਿਮਖ ਨ ਲੀਨ ਭਇਓ ਚਰਨਨ ਸਿਉ, ਬਿਰਥਾ ਔਧ ਸਿਰਾਨੀ। ਤੂੰ ਰਤਾ ਭਰ ਸਮੇਂ ਲਈ ਵੀ ਗੋਬਿੰਦ ਪ੍ਰਭੂ ਦੇ ਚਰਨਾਂ ਵਿੱਚ ਨਹੀਂ ਜੁੜਦਾ, ਤੂੰ ਵਿਅਰਥ ਉਮਰ ਗੁਜ਼ਾਰ ਰਿਹਾ ਹੈ। ਕਹੋ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ। ਹੇ ਨਾਨਕ, ਉਹੀ ਮਨੁੱਖ ਸੁਖੀ ਜੀਵਨ ਵਾਲਾ ਹੈ ਜੋ ਪ੍ਰਮਾਤਮਾ ਦਾ ਨਾਮ ਜਪਦਾ ਹੈ, ਜੋ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਬਾਕੀ ਤਾਂ ਸਾਰਾ ਸੰਸਾਰ ਜਿਹੜਾ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਉਹ ਸਹਿਮਿਆ ਰਹਿੰਦਾ ਹੈ, ਉਹ ਉਸ ਆਤਮਿਕ ਅਵਸਥਾ ਉੱਤੇ ਨਹੀਂ ਪਹੁੰਚਦਾ ਜਿੱਥੇ ਕੋਈ ਡਰ ਪੋ ਨਹੀਂ ਸਕਦਾ। ਗੌੜੀ ਮਹਲਾ ਨੌਵਾਂ, ਨਰ ਅਚੇਤ ਪਾਪ ਤੇ ਡਰ ਰੇ। ਹੇ ਗਾਫਲ ਮਨੁੱਖ, ਪਾਪਾਂ ਤੋਂ ਬਚਿਆ ਰਹੋ। ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹਿ ਤੁਮ ਪਰ ਰੇ। ਰਹਾਉ। ਤੇ ਇਹਨਾਂ ਪਾਪਾਂ ਤੋਂ ਬਚਣ ਵਾਸਤੇ ਉਹ ਪ੍ਰਮਾਤਮਾ ਦੀ ਸ਼ਰਨ ਪਿਆ ਰਹੋ, ਜੋ ਗਰੀਬਾਂ ਤੇ ਦਇਆ ਕਰਨ ਵਾਲਾ ਤੇ ਸਾਰੇ ਡਰ ਦੂਰ ਕਰਨ ਵਾਲਾ ਹੈ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ, ਤਾਂ ਕੋ ਨਾਮ ਹੀਐ ਮੋ ਧਰ ਰੇ। ਹੇ ਗਾਫਲ ਮਨੁੱਖ, ਉਸ ਪ੍ਰਮਾਤਮਾ ਦਾ ਨਾਮ ਆਪਣੇ ਨਾਮ ਵਿੱਚ ਪਰੋ ਰੱਖ, ਜਿਸ ਦੇ ਗੁਣ ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਗਾ ਰਹੇ ਹਨ, ਜਿਨ੍ਹਾਂ ਦੇ ਗੁਣ ਧਾਰਮਿਕ ਗ੍ਰੰਥ ਵੀ ਗਾ ਰਹੇ ਹਨ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਹੇ ਗਾਫਲ ਮਨੁੱਖ, ਪਾਪਾਂ ਤੋਂ ਬਚਾ ਕੇ ਪਵਿੱਤਰ ਕਰਨ ਵਾਲਾ ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਹੈ। ਤੂੰ ਉਸ ਪਰਮਾਤਮਾ ਨੂੰ ਸਿਮਰ ਸਿਮਰ ਕੇ ਆਪਣੇ ਅੰਦਰ ਸਾਰੇ ਪਾਪ ਦੂਰ ਕਰ ਲੈ। ਮਾਨਸ ਦੇਹ ਬਹੁਰ ਨਾ ਪਾਵੈ, ਕਛ ਉਪਾਵ ਮੁਕਤ ਕਾ ਕਰ ਰੇ। ਹੇ ਗਾਫਲ ਮਨੁੱਖ, ਤੂੰ ਇਹ ਮਨੁੱਖਾ ਸਰੀਰ ਫਿਰ ਕਦੇ ਨਹੀਂ ਲੱਭ ਸਕੇਗਾ। ਇਸ ਨੂੰ ਕਿਉਂ ਪਾਪਾਂ ਵਿੱਚ ਲਗਾ ਕੇ ਗਵਾ ਰਿਹਾ ਹੈ? ਇਹੀ ਵੇਲਾ ਹੈ, ਇਹਨਾਂ ਪਾਪਾਂ ਤੋਂ ਖਲਾਸੀ ਪ੍ਰਾਪਤ ਕਰਨ ਦਾ ਕੋਈ ਇਲਾਜ ਕਰ ਲੈ, ਲੱਭ ਲੈ ਭਾਈ, ਇਹਨੂੰ ਪ੍ਰਾਪਤ ਕਰ ਲੈ। ਨਾਨਕ ਕਹਤ ਗਾਏ ਕਰੁਣਾ ਮੈਂ, ਭਉ ਸਾਗਰ ਕੈ ਪਾਰ ਉਤਰ ਰੇ। ਤੈਨੂੰ ਨਾਨਕ ਆਖਦਾ ਹੈ, ਤਰਸ ਰੂਪ ਪਰਮਾਤਮਾ ਦੇ ਗੁਣ ਗਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ।
ਰਾਗ ਗੌੜੀ ਅਸ਼ਟਪਦੀਆਂ ਮਹਲਾ ਪਹਿਲਾ। ਗੌੜੀ ਗਵਾਰਰੀ। ਰਾਗ ਗੌੜੀ ਗਵਾਰਰੀ ਵਿੱਚ ਗੁਰੂ ਨਾਨਕ ਪਿਤਾ ਜੀ ਦੀ ਅੱਠਾਂ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਨਿਧ ਸਿੱਧ ਨਿਰਮਲ ਨਾਮ ਵਿਚਾਰ। ਪ੍ਰਮਾਤਮਾ ਦਾ ਨਿਰਮਲ ਨਾਮ ਮੇਰੇ ਮਨ ਵਾਸਤੇ ਆਤਮਿਕ ਖਜ਼ਾਨਾ ਹੈ। ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਹੀ ਮੇਰੇ ਵਾਸਤੇ ਰਿੱਧੀਆਂ ਸਿੱਧੀਆਂ ਹਨ। ਪੂਰਨ ਪੂਰ ਰਹਿਆ ਬਿਖਮਾਰ, ਤ੍ਰਿਕੁਟੀ ਛੂਟੀ ਬਿਮਲ ਮਝਾਰ। ਹੁਣ ਮੈਨੂੰ ਪ੍ਰਮਾਤਮਾ ਹਰ ਥਾਂ ਵਿਆਪਕ ਦਿਸ ਰਿਹਾ ਹੈ। ਮੈਂ ਮਾਇਆ ਦੇ ਜ਼ਹਿਰ ਨੂੰ ਆਪਣੇ ਅੰਦਰੋਂ ਮਾਰ ਦਿੱਤਾ ਹੈ, ਮੁਕਾ ਦਿੱਤਾ ਹੈ। ਉਸ ਮਤ ਦੀ ਬਰਕਤ ਨਾਲ ਪਵਿੱਤਰ ਹਰਨਾਮ ਵਿੱਚ ਲੀਨ ਰਹਿਣ ਕਰਕੇ ਮੇਰੀ ਅੰਦਰਲੀ ਖਿਝ ਮੁੱਕ ਗਈ ਹੈ। ਗੁਰ ਕੀ ਮਤ ਜੀ ਆਈ ਕਾਰ, ਇਨ ਬਿਦ RAM ਰਮਤ ਮਨ ਮਾਨਿਆ। ਗੁਰੂ ਦੀ ਦਿੱਤੀ ਹੋਈ ਮਤ ਮੇਰੇ ਚਿੱਤ ਵਿੱਚ ਕਾਰੀ ਆ ਗਈ ਹੈ, ਲਾਭਵੰਤੀ ਹੋ ਗਈ ਹੈ। ਇਨ ਬਿਦ RAM ਰਮਤ ਮਨ ਮਾਨਿਆ, ਗਿਆਨ ਅੰਜਨ ਗੁਰ ਸ਼ਬਦ ਪਛਾਨਿਆ। ਇਸ ਢੰਗ ਨਾਲ ਰੱਬ ਦਾ ਨਾਮ ਜਪਣ ਨਾਲ ਮੇਰਾ ਮਨ ਗੁਰੂ ਦੇ ਉਪਦੇਸ਼ ਨਾਲ ਮੰਨ ਗਿਆ ਹੈ। ਮਨ ਸੈਟੀਸਫਾਈਡ ਹੋ ਗਿਆ, ਮੰਨ ਗਿਆ, ਮਨ ਸਹਿਮਤ ਹੋ ਗਿਆ। ਤੇ ਹੁਣ ਮੈਂ ਗਿਆਨ ਦਾ ਸੁਰਮਾ ਸ਼ਬਦ ਦੇ ਰਾਹੀਂ ਆਪਣੀਆਂ ਅੱਖਾਂ ਵਿੱਚ ਪਾਇਆ ਤੇ ਫਿਰ ਮੈਨੂੰ ਜਰਰੇ ਜਰਰੇ ਚ ਵਸਦਾ ਪ੍ਰਮਾਤਮਾ ਨਜ਼ਰੀ ਆਉਣ ਲੱਗ ਪਿਆ। ਇਕ ਸੁਖ ਮਾਨਿਆ ਸਹਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ। ਹੁਣ ਮੇਰਾ ਮਨ ਮੰਨ ਗਿਆ ਹੈ ਕਿ ਆਤਮਿਕ ਸੁੱਖ ਸਭ ਸੁੱਖਾਂ ਤੋਂ ਸ੍ਰੇਸ਼ਟ ਸੁੱਖ ਅਤੇ ਇਸ ਸੁੱਖ ਨੇ ਮੈਨੂੰ ਸਹਿਜ ਅਵਸਥਾ ਵਿੱਚ ਮਿਲਾ ਦਿੱਤਾ ਹੈ। ਪਰਮਾਤਮਾ ਦੀ ਸਿਫਤ ਸਲਾਹ ਵਾਲੀ ਪਵਿੱਤਰ ਬਾਣੀ ਨੇ ਮੇਰੀ ਭਟਕਣਾ ਮੁਕਾ ਦਿੱਤੀ ਹੈ। ਲਾਲ ਭੈ ਸੂਹਾ ਰੰਗ ਮਾਇਆ, ਨਦਰ ਪਈ ਬਿਖ ਠਾਕ ਰਹਾਇਆ। ਸਿਮਰਨ ਦੀ ਬਰਕਤ ਨਾਲ ਨਾਮ ਵਿੱਚ ਰੰਗੀਜ ਕੇ ਮੇਰਾ ਮਨ ਮਜੀਠ ਵਰਗੇ।